ਇੱਕ ਪਾਸੇ ਜਿੱਥੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ, ਜਿਹਦੇ ਚੱਲਦੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਦੂਜੇ ਪਾਸੇ ਹੁਣ ਦੇਖਿਆ ਜਾ ਰਿਹਾ ਕਿ ਜਿਹੜੇ ਨਜਾਇਜ਼ ਤੌਰ ਤੇ ਨਸ਼ਾ ਛੁਡਾਊ ਕੇਂਦਰ ਚਲਾਏ ਜਾ ਰਹੇ ਨੇ, ਉਹਨਾਂ ਦੇ ਖਿਲਾਫ ਵੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਸ਼ਾਹਕੋਟ ਇਲਾਕੇ ਦੇ ਵਿੱਚ ਕਾਰਵਾਈ ਹੋਈ ਅਤੇ ਛਿਹੱਤਰ ਵਿਅਕਤੀਆਂ ਨੂੰ ਛੁਡਵਾਇਆ ਗਿਆ। ਸ਼ਾਹਕੋਟ ਵਿਖੇ ਐਸਪੀ ਸਰਬਜੀਤ ਰਾਏ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ, ਉਸ ਦੇ ਤਹਿਤ ਸ਼ਾਹਕੋਟ ਇਲਾਕੇ ਦੇ ਵਿੱਚ ਦੋ ਨਜਾਇਜ਼ ਚੱਲ ਰਹੇ ਨਸ਼ਾ ਛੁਡਾਊ ਕੇਂਦਰਾਂ ਦੇ ਉੱਤੇ ਕਾਰਵਾਈ ਕੀਤੀ, ਜਿਸ ਦੇ ਵਿੱਚ ਛਿਹੱਤਰ ਲੋਕਾਂ ਨੂੰ ਇਹਨਾਂ ਦੇ ਚੁੰਗਲ ਦੇ ਵਿੱਚੋਂ ਕੱਢਿਆ ਗਿਆ। ਇਹ ਨਸ਼ਾ ਛੁਡਾਊ ਕੇਂਦਰ ਪਿੰਡ ਡੰਡਵਾਲ ਦੇ ਵਿੱਚ ਚਲਾਇਆ ਜਾ ਰਿਹਾ ਸੀ ਨਜਾਇਜ਼ ਤੌਰ ਦੇ ਉੱਤੇ ਅਤੇ ਕਾਰਵਾਈ ਕੀਤੀ ਗਈ ਹੈ। ਆਓ ਸੁਣਦੇ ਹਾਂ।
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ, ਉਹਨਾਂ ਦੀ ਸਾਰੀ ਟੀਮ ਔਰ health ਡਿਪਾਰਟਮੈਂਟ ਦੀ ਟੀਮ ਔਰ ਡਰੱਗ ਇੰਸਪੈਕਟਰ ਔਰ ਤਹਿਸੀਲਦਾਰ ਸ਼ਾਹਕੋਟ ਨੂੰ ਨਾਲ ਲੈ ਕੇ ਜਿਹੜੇ ਗੈਰ ਕਾਨੂੰਨੀ ਡੀ ਐਡਿਕਸ਼ਨ ਸੈਂਟਰ ਜਿਹੜੇ ਸ਼ਾਹਕੋਟ ਦੇ ਵਿੱਚ ਚੱਲ ਰਹੇ ਸੀਗੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੇ ਦਰਮਿਆਨ ਇੱਕ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਜਿਹੜੀ ਢੰਡੋਵਾਲ ਵਿਖੇ ਇੱਕ ਡੀ ਐਡਿਕਸ਼ਨ ਸੈਂਟਰ ਜਿਹੜੀ ਹੈ ਉਹ ਗੈਰ ਕਾਨੂੰਨੀ ਚਲਾ ਰਹੀ ਸੀਗੀ, ਉਹਦੇ ਵਿੱਚ ਸੰਤਾਲੀ ਜਿਹੜੇ ਨੌਜਵਾਨ ਸੀਗੇ ਉਹ ਉਹਨਾਂ ਨੇ ਉੱਥੇ ਕੈਦ ਕਰਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਆਜ਼ਾਦ ਕਰਵਾਇਆ ਗਿਆ। ਔਰ ਇਸ ਤੋਂ ਇਲਾਵਾ ਟਰਨਿੰਗ ਪੁਆਇੰਟ ਨਾਮ ਦੇ ਹੇਠ ਇੱਕ ਸੰਸਥਾ ਜਿਹੜੀ ਹੈਗੀ ਆ ਉਹ ਪਿੰਡ ਬਾਜਵਾ ਕਲਾਂ ਵਿਖੇ ਚੱਲ ਰਹੀ ਸੀਗੀ, ਉਹਦੇ ਵਿੱਚ ਛੱਬੀ ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ ਉਨੱਤੀ ਨੌਜਵਾਨ ਜਿਹੜੇ ਸੀਗੇ ਉਹ ਗੈਰ ਕਾਨੂੰਨੀ ਉੱਥੇ ਹਿਰਾਸਤ ਵਿੱਚ ਰੱਖੇ ਹੋਏ ਸੀਗੇ ਇਲਾਜ ਦੇ ਨਾਮ ਥੱਲੇ, ਉਹਨਾਂ ਨੂੰ ਫ੍ਰੀ ਕਰਾਇਆ ਗਿਆ ਹੈਗਾ। ਇਸ ਤਰ੍ਹਾਂ ਸੰਤਾਲੀ, ਛਿਆਸਠ ਜਿਹੜੇ ਹੈਗੇ ਆ ਨੌਜਵਾਨ ਆ, ਉਹਨਾਂ ਨੂੰ ਅੱਜ ਇਹਨਾਂ ਦੀ ਟੀਮ ਨੇ ਆਜ਼ਾਦ ਕਰਾਇਆ ਹੈਗਾ। ਔਰ ਇਹਨਾਂ ਦੇ ਖਿਲਾਫ ਜੋ ਵੱਖ-ਵੱਖ ਧਾਰਾਵਾਂ ਦੇ ਤਹਿਤ ਅਸੀਂ ਕਾਨੂੰਨੀ ਕਾਰਵਾਈ ਜਿਹੜੇ ਉਹਨਾਂ ਦੇ ਮਾਲਕ ਹੈਗੇ ਆ ਬਿਲਡਿੰਗ ਦੇ ਔਰ ਜਿਹੜੇ ਉੱਥੇ ਚਲਾ ਰਹੇ ਸੀਗੇ ਸਾਰਾ ਰੈਕਟ, ਉਹਨਾਂ ਦੇ ਖਿਲਾਫ ਅਸੀਂ ਕਰ ਰਹੇ ਹਾਂ। ਉਸ ਤੋਂ ਇਲਾਵਾ ਧੂਰਕੋਟ ਮਹੱਲੇ ਵਿਖੇ ਵੀ ਇੱਕ ਸੈਂਟਰ ਜਿਹੜਾ ਏਡੈਂਟ ਨਾਮ ਦੇ ਨਾਲ ਹੈਗਾ, ਉਹਨੂੰ ਵੀ ਚੈੱਕ ਕੀਤਾ ਗਿਆ ਹੈਗਾ। ਉਹਦੇ ਵਿੱਚ ਵੀ ਕੁਛ ਜਿਹੜੀਆਂ ਹੈਗੀਆਂ ਗੈਰ ਕਾਨੂੰਨੀ ਕੋਈ ਗੱਲ ਸਾਹਮਣੇ ਆਈ ਹੈਗੀ ਆ, ਉਹਦੇ ਤਹਿਤ ਵੀ ਮਾਨਯੋਗ ਡੀਜੀਪੀ ਡੀਸੀ ਸਾਹਿਬ ਨੂੰ ਲਿਖ ਕੇ ਭੇਜਿਆ ਜਾ ਰਿਹਾ ਹੈ। ਸੋ ਇਹ ਜਿਹੜਾ ਸਾਰਾ ਅੱਜ ਗੈਰ ਕਾਨੂੰਨੀ ਡੀ ਐਡਿਕਸ਼ਨ ਸੈਂਟਰ ਦੇ ਨਾਂ ਥੱਲੇ ਧੰਦਾ ਚੱਲ ਰਿਹਾ ਸੀਗਾ, ਉਹ ਇਹਨਾਂ ਸਾਰਿਆਂ ਨੂੰ ਅਸੀਂ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਆਜ਼ਾਦ ਕਰਾਇਆ ਤੇ ਇਹਨਾਂ ਦੇ ਖਿਲਾਫ ਜਿਹੜੇ ਬੰਦੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਗੈਰ ਕਾਨੂੰਨੀ ਹਿਰਾਸਤ ਵਿੱਚ, ਉਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤੇ ਉਹਨਾਂ ਨੂੰ ਜਿਹੜੇ ਲੜਕੇ ਹੈਗੇ ਆ ਉਹਨਾਂ ਸਾਰਿਆਂ ਨੂੰ ਅਸੀਂ ਪਿੰਮਸ ਵਿੱਚ ਔਰ ਸਿਵਲ ਹਸਪੀਟਲ jalandhar ਵਿਖੇ ਲੈ ਕੇ ਜਾ ਰਹੇ ਹਾਂ ਉਹਨਾਂ ਦੀ ਫਰਦਰ ਟ੍ਰੀਟਮੈਂਟ ਵਾਸਤੇ।
ਦੇਖਿਆ ਜਾ ਰਿਹਾ ਹੈ ਤਾਂ ਨਸ਼ਾ ਛੁਡਾਊ ਕੇਂਦਰ ਵੀ ਜਿਹੜੇ ਕਿ ਨਜਾਇਜ਼ ਤੌਰ ਤੇ ਖੋਲ੍ਹੇ ਜਾ ਰਹੇ ਨੇ, ਜਿੱਥੇ ਕਿ ਨਸ਼ਾ ਛੁਡਾਉਣ ਦੇ ਨਾਮ ਦੇ ਉੱਤੇ ਇਹਨਾਂ ਵਿਅਕਤੀਆਂ ਦੇ ਨਾਲ ਕਾਫੀ ਧੱਕਾ ਵੀ ਕੀਤਾ ਜਾਂਦਾ ਤੇ ਕਈ ਥਾਵਾਂ ਤੇ ਕੁੱਟਮਾਰ ਦੇ ਵੀ ਮਾਮਲੇ ਸਾਹਮਣੇ ਆਏ ਨੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।